ਹਾਂਜੀ, ਸਤਿ ਸ੍ਰੀ ਅਕਾਲ ਜੀ। ARASH AMBARSARIYA YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਇੱਕ ਹੋਰ ਨਵੇਂ ਦਿਨ ਦੇ ਨਾਲ ਆਪਣਾ ਅੱਜ ਦਾ ਨਵਾਂ ਵਲੌਗ ਜਿਹੜਾ ਸਟਾਰਟ ਹੋਣ ਵਾਲਾ ਹੈ। ਤੇ ਹੁਣ ਅੱਜ ਆਪਾਂ ਪਹੁੰਚੇ ਆ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ। ਪਿੱਛੇ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇੱਥੇ ਆਪਾਂ ਕਿਉਂ ਆਏ ਆ ਜੀ? ਇੱਥੇ ਆਪਾਂ ਇਸ ਕਰਕੇ ਆਏ ਆ ਕਿ ਇੱਥੇ ਜੀ ਹੁਣ ਇਹ ਗੁਰਦੁਆਰਾ ਸਾਹਿਬ ਜਿਹੜਾ ਬਣਦੇ ਆ ਦੁਬਾਰਾ। ਬਾਹਰ ਜਿਹੜੀਆਂ ਬੁਰਜੀਆਂ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕਵਰ ਕਰਨਾ, ਛੱਤਣਾ ਹੈ ਆਪਾਂ। ਤੇ ਬੜੇ 15-20 ਦਿਨ ਹੋ ਚੱਲੇ ਆ ਕੰਮ ਸ਼ੁਰੂ ਹੋਏ ਨੂੰ। ਤੇ ਆਪਾਂ ਇੱਥੇ ਰੋਜ਼ ਆਉਂਦੇ ਆ, ਸੇਵਾ ਕਰੀਦੀ ਜਿੰਨੀ ਹੋ ਸਕਦੀ ਆਪਾਂ ਸੇਵਾ ਕਰਕੇ ਜਾਈਦਾ ਗੁਰਦੁਆਰੇ ਸਾਹਿਬ। ਤੇ ਅੱਜ ਹੁਣ ਫਾਈਨਲੀ ਅੱਜ ਆਪਾਂ ਵਲੌਗ ਬਣਾਉਣ ਲੱਗੇ ਆ। ਤੇ ਪਹਿਲੋਂ ਆਪਾਂ ਵਲੌਗ ਨਹੀਂ ਬਣਾਏ ਆਪਾਂ ਬਾਬਾ, ਅੱਜ ਮੈਂ ਕਿਹਾ ਚਲੋ ਕਿਉਂ ਨਾ ਵਲੌਗ ਬਣਾਇਆ ਜਾਵੇ। ਤੇ ਹੁਣ ਮੈਂ ਤੁਹਾਨੂੰ ਜਿਹੜਾ ਗੁਰਦੁਆਰਾ ਸਾਹਿਬ ਦਿਖਾਉਣਾ ਹੈ, ਆਹ ਜਿਹੜੇ ਚੈੱਕ ਕਰ ਸਕਦੇ ਹੋ ਤੁਸੀਂ ਪਿੱਛੇ ਜਿਹੜੀਆਂ ਬੁਰਜੀਆਂ ਨੇ, ਇਹ ਸਾਰਾ ਉੱਪਰ ਤੱਕ ਜਾਣਗੀਆਂ। ਛੱਤਣਾ ਪੂਰਾ ਗੁਰਦੁਆਰਾ ਸਾਹਿਬ, ਜਿਹੜੀ ਮੇਨ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਦੀ, ਉਹ ਸਾਰੀ ਵਿੱਚ ਕਵਰ ਹੋ ਜਾਣੀ ਆ। ਤੇ ਸਾਈਡ ਸਾਈਡ ਤੇ ਜਿਹੜੀਆਂ ਬੁਰਜੀਆਂ ਜਿਹੜੀਆਂ ਹੋਣੀਆਂ ਵਾ। ਤੇ ਕੰਮ ਚੱਲ ਰਿਹਾ ਵਾ। ਤੇ ਅੱਜ ਮਿਸਤਰੀ ਜੀ ਛੁੱਟੀ ਤੇ ਆ, ਆਏ ਨਹੀਂ ਆ। ਤੇ ਅੱਜ ਹੁਣ ਆਪਾਂ ਸੇਵਾ ਕਰਨ ਵਾਸਤੇ ਆਏ ਆ ਜੀ। ਵੈਸੇ ਤਾਂ ਆਪਾਂ ਰੋਜ਼ ਆਈਦਾ ਵਾ, ਤੇ ਬਟ ਵਲੌਗ ਆਪਾਂ ਜਿਹੜਾ ਅੱਜ ਬਣਾਉਣ ਲੱਗੇ ਆ। ਤੇ ਇੱਧਰ ਆਪਣੇ ਜਿਹੜੇ ਬਾਕੀ ਸੇਵਾਦਾਰ ਆ ਉਹ ਲੱਗੇ ਨੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਹੁਣ ਤੁਹਾਨੂੰ ਮਿਲਾਉਂਦੇ ਆ ਜੀ ਸੇਵਾਦਾਰ ਨਾਲ। ਹਾਂਜੀ, ਤਾਂ ਇੱਧਰ ਆਪਣੇ ਜੀ ਸੇਵਾਦਾਰ ਲੱਗੇ ਨੇ ਸੇਵਾ ਕਰਨ ਤੇ ਨੀਂਹ ਪੁੱਟੀ ਜਾ ਰਹੀ ਆ। ਤੇ ਆਹ ਜਿੱਦਾਂ ਦੀ ਵੇਖ ਸਕਦੇ ਹੋ ਬੁਰਜੀਆਂ ਹੋਈਆਂ ਨੇ। ਤੇ ਇੱਧਰ ਪਿੱਛੇ ਕੰਧ ਹੋ ਗਈ ਆ। ਤੇ ਇਹ ਸਾਰੀ ਜਿਹੜੀ ਕਵਰ ਹੋ ਜਾਣੀ ਵਿੱਚ ਇਹ ਗੁਰਦੁਆਰਾ ਸਾਹਿਬ ਦੇ ਪਿੱਛੋਂ ਬੈਕ ਸਾਈਡ ਦਾ ਏਰੀਆ ਵੇ ਸਾਰਾ ਇਹ। ਅੱਗੇ ਪਿਛਲੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਤੇ ਸਾਰੀ ਕਵਰ ਹੋ ਜਾਣੀ ਆ। ਉਹ ਉਧਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇੱਧਰ ਚੈੱਕ ਕਰੋ, ਇੱਥੋਂ ਤੱਕ ਜਿਹੜੀ ਆ ਕੰਧ ਹੋਣੀ ਆ। ਆਹ ਵੇਖੋ, ਤੇ ਇਹ ਜਿਹੜੀ ਸਾਰੀ ਗੁਰਦੁਆਰਾ ਸਾਹਿਬ ਦੇ ਸਾਈਡ ਤੋਂ ਕਵਰ ਹੋ ਕੇ ਗੁਰਦੁਆਰਾ ਸਾਹਿਬ ਜਿਹੜਾ ਵਿੱਚ ਆ ਜਾਂਦਾ ਵਾ। ਤੇ ਇੱਧਰ ਹੁਣ ਆਪਾਂ ਚਲੋ ਸੇਵਾਦਾਰਾਂ ਨਾਲ ਮਿਲਾਉਂਦੇ ਤੁਹਾਨੂੰ। ਬਾਕੀ ਇੱਧਰ ਅੱਜ ਮੌਸਮ ਕਾਫੀ ਠੰਡਾ ਵਾ। ਇੱਧਰ ਝੋਨਾ ਝੋਨਾ ਵੀ ਲੱਗ ਰਹੇ ਆ, ਮੌਸਮ ਕਾਫੀ ਵਧੀਆ ਵਾ। ਹੋਰ ਸੇਵਾਦਾਰ ਵੀਰ ਜੀ ਕੀ ਹਾਲ ਚਾਲ ਆ? ਇੱਧਰ ਆਪਣੇ ਸੇਵਾਦਾਰ, ਉੱਧਰ ਮਹਿਕ ਹੋਣੀ। ਹੋਰ ਮਹਿਕ ਵੀਰ ਜੀ ਕੀ ਹਾਲ ਆ? ਵਧੀਆ ਵਧੀਆ, ਚਲੋ ਵਧੀਆ ਹੀ ਚਾਹੀਦਾ। ਤੇ ਇੱਧਰ ਹੈਪੂ ਵੀਰ ਜੀ ਜੋ ਕਿ ਸਪੈਸ਼ਲ ਆਏ ਨੇ ਬਾਹਰੋਂ।
ਬਾਬਾ ਕਦੋਂ ਦਾ ਸੇਵਾ ਕੀਤੀ ਉਹਦੀ?
ਸੇਵਾ ਕੀਤੀ ਆ।
ਹੈਂ, ਕਿਹੜੀ ਸੇਵਾ ਕੀਤੀ? ਸਿਰ ਖਾਂਦੀ
ਆ ਮਿੱਟੀ ਨੂੰ ਪਾਣੀ ਲਾਇਆ ਹੁੰਦਿਆਂ ਸਾਰੀ।
ਮਿੱਟੀ ਨੂੰ ਪਾਣੀ ਕਿੱਥੇ ਲੱਗਾ? ਦਿਖਾਈ ਕਿੱਥੇ ਲੱਗਾ ਪਾਣੀ?
ਆਹ ਵੇਖੋ, ਆਹ ਵੇਖੋ। ਤੇ ਚੱਲ ਹੁਣ ਫੋਨ ਨਾ ਵੇਖ, ਸੇਵਾ ਕਰ। ਤੇ ਇੱਧਰ ਹੈਪੂ ਵੀਰ ਜੀ ਆਏ ਆ ਸਪੈਸ਼ਲ। ਅਮਨ ਦੇ ਜਿਹੜਾ ਦਸਤਾਰਬੰਦੀ ਦਾ ਵਲੋਗ ਸੀ ਉਹ ਚ ਆਪਾਂ ਇਹਨਾਂ ਨਾਲ ਮਿਲਾਇਆ ਸੀ ਤੁਹਾਨੂੰ।
ਪਰ ਵੇਖਿਆ
ਤੇ ਇੱਧਰ ਵੇਖੋ ਤੁਸੀਂ।
ਪਹਿਲਾਂ ਮਿਲੇ ਆਪਾਂ।
ਵਲੌਗ 'ਚ ਨਹੀਂ ਨਾ ਮਿਲੇ? ਨਹੀਂ ਮਿਲੇ।
ਸ਼ਾਪਿੰਗ ਵਾਲੇ ਵਲੌਗ 'ਚ ਨਹੀਂ?
ਨਹੀਂ ਨਹੀਂ, ਉਹ ਤੇ ਤੁਸੀਂ ਜਾਣ ਤੋਂ ਪਹਿਲਾਂ ਸੀ ਨਾ। ਸੱਚ ਆਪਾਂ ਜਿਹੜਾ ਸ਼ਾਪਿੰਗ ਵਾਲਾ ਵਲੌਗ ਨਹੀਂ ਬਣਾਇਆ ਸੀ?
ਵਲੌਗ ਹੀ ਬੜੇ ਆਉਂਦੇ, ਪਤਾ ਨਹੀਂ ਲੱਗਦਾ।
ਉਦੋਂ ਜਿਹੜੀ ਹੈਪੂ ਨੇ ਜਾਣਾ ਸੀ ਮਲੇਸ਼ੀਆ, ਤੇ ਹੁਣ ਜਿਹੜਾ ਹੈਪੂ ਮਲੇਸ਼ੀਆ ਤੋਂ ਆ ਗਿਆ ਵਾ, ਤੇ ਇਹ ਵੀ ਹੁਣ ਜਿੰਨੀ ਹੋ ਸਕਦਾ ਉਨੀ ਸੇਵਾ ਇੱਥੇ ਕਰਦੇ ਆਗੇ ਰੋਜ਼। ਤੇ ਆਪਾਂ ਸਲਾਹ ਬਣਾ ਲਈ ਦੀ ਆ ਤੇ ਇਕੱਠੇ ਹੋ ਕੇ ਆ ਜਾਈਦਾ ਏ, ਸੇਵਾ ਕਰ ਲਈ ਦੀ ਆ ਕੇ ਜਿੰਨੀ ਹੋ ਸਕਦੀ ਆਪਣੇ ਸੱਚੇ ਮਨ ਦੇ ਨਾਲ ਕਰੀ ਦੀ ਸੇਵਾ।
ਚੱਲ ਯਾਰ, ਉਹਨੇ ਛੱਡ, ਤੂੰ ਕੀ ਕਰਦਾ ਇੱਥੇ? ਨਹੀਂ, ਇੱਥੇ ਆਪਾਂ ਆਣ ਕੇ ਸਿਰ ਹੀ ਖਾਈਦਾ ਏ।
ਤੇ ਹਾਂਜੀ।
ਇੱਥੇ ਆਣ ਕੇ ਆਪਾਂ ਸਿਰ ਹੀ ਇਹਦੇ ਸੇਵਾ ਥੋੜਾ ਕਰੀਦੀ ਨਾ।
ਸੇਵਾ ਕਰੀਦੀ ਆ, ਬਾਬੇ ਨੂੰ ਪਤਾ ਹੈ, ਬਾਬੇ ਨੂੰ ਪਤਾ ਹੀ ਕਿੰਨੀ ਸੇਵਾ ਕਰਦੇ ਆ। ਬਾਬੇ ਨੂੰ ਪਤਾ ਹੀ ਕਿੰਨੀ ਸੇਵਾ ਕਰਦੇ ਆ।
ਪਤਾ, ਬਾਬੇ ਨੂੰ ਪਤਾ ਹੈ, ਬਾਬਾ ਮੈਂ ਚੁੱਪ ਆ।
ਚਲੋ ਕੋਈ ਗੱਲ ਨੀ, ਤੁਹਾਡੀ ਡਿਮਾਂਡ ਤੇ ਵਲੌਗ ਬਣਾਉਂਦੇ ਆ, ਨਹੀਂ ਤੇ ਮੈਨੂੰ ਕੋਈ ਲੋੜ ਚਾ। ਹੁਣ ਇੱਧਰ ਆਪਾਂ ਨੀਂਹ ਪੁੱਟਣੀ ਆ ਤੇ ਸਟਾਰਟ ਹੋ ਚੁੱਕਿਆ ਕੰਮ।
ਪੁੱਟੋ।
ਪੁੱਟਣੀ ਆ ਕਹੀਆਂ ਦੋ ਭਰਾਵਾ, ਇੱਧਰ ਆ ਕਹੀ ਟੁੱਟ ਗਈ ਆ। ਹੁਣ ਤੂੰ ਆਪਣਾ ਜ਼ੋਰ ਮਾਰ, ਫਿਰ ਮੈਂ ਆਪਦਾ ਮਾਰਦਾ। ਤੇ ਹੁਣ ਬਾਕੀ ਕੁਝ ਸੇਵਾਦਾਰ ਅਜੇ ਆਉਣੇ ਆ, ਆਉਣਗੇ ਤੇ ਫਿਰ ਤੁਹਾਨੂੰ ਮਿਲਾਉਂਦੇ ਆ। ਤੇ ਓਨਾ ਚਿਰ ਮੈਂ ਤੁਹਾਨੂੰ ਥੋੜਾ ਜਿਹਾ ਅੰਦਰੋਂ ਦਿਖਾ ਦੇਣਾ ਕੀ ਕੀ ਕੰਮ ਚੱਲ ਰਿਹਾ। ਇੱਧਰ ਪਿੱਲਰ ਵਗੈਰਾ ਖੜੇ ਕਰਤੇ ਆ, ਬੁਰਜੀਆਂ ਹੋਈਆਂ ਵਾ। ਤੇ ਉਹ ਹੈਗਾ ਜੀ ਅੰਦਰ ਦਰਬਾਰ ਸਾਹਿਬ। ਤੇ ਆਹ ਜਿਹੜੀ ਆਪਾਂ ਮਿੱਟੀ ਵਗੈਰਾ ਸੁੱਟੀ ਸੀ ਸਾਰੀ ਉਦਣ, ਤੇ ਕੁਝ ਉਧਰ ਸੁੱਟੀ ਸੀ। ਤੇ ਇਸ ਤਰ੍ਹਾਂ ਦਾ ਕੁਛ ਹੈਗਾ ਜੀ ਵਿਊ। ਤੇ ਅੱਜ ਮੌਸਮ ਵੀ ਕਾਫੀ ਵਧੀਆ ਵਾ, ਪਰਮਾਤਮਾ ਦੀ ਕਿਰਪਾ ਨਾਲ। ਨਹੀਂ ਅੱਗੇ ਬੜੀ ਗਰਮੀ ਹੁੰਦੀ ਸੀ, ਅੱਜ ਮੌਸਮ ਵੀ ਕਾਫੀ ਵਧੀਆ ਵਾ। ਤੇ ਦੇਖਦੇ ਹਾਂ ਹੁਣ, ਚਲੋ ਸੇਵਾ ਕਰਦੇ ਹਾਂ ਆਪਾਂ ਵੀ। ਤੇ ਵਿੱਚ ਵਿੱਚ ਤੁਹਾਨੂੰ ਜਿਹੜੇ ਸ਼ਾਰਟਸ ਆ ਉਹ ਵਿਖਾਉਂਦੇ ਰਵਾਂਗੇ। ਹੋਰ ਹੈਪੂ ਵੀਰ ਜੀ, ਸੁਣਾਓ ਕੋਈ ਗੱਲਬਾਤ? ਹਾਂਜੀ, ਸੁਣਾਓ ਫਿਰ ਕੋਈ ਗੱਲਬਾਤ। ਕਿੱਦਾਂ ਦੀ ਚੱਲ ਰਹੀ ਫਿਰ ਸੇਵਾ ਗੁਰਦੁਆਰੇ ਦੀ? ਵਧੀਆ ਚੱਲ ਰਹੀ ਹੈ ਨਾ? ਤੇ ਹੁਣ ਇੱਧਰ ਮਹਿਕ ਵੀਰ ਜੀ ਨੇ, ਕਹਿੰਦੇ ਐਂ ਪੁੱਟਦੇ ਕਹੀ, ਕਹੀਆਂ ਯਾਰ ਥੋੜੀ ਖਰਾਬ ਆ।
ਮੋਰਚਾ ਸੰਭਾਲਿਆ।
ਮੋਰਚਾ ਯਾਰ, ਸੇਵਾ ਜਿਹੜੀ ਆ, ਇਹ ਸੇਵਾ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ। ਇਹ ਗੱਲ ਹੈਗੀ ਆ। ਕਰਮ ਅਸੀਂ ਕੋਈ ਨਹੀਂ, ਬਣਾਉਣ ਹੀ ਡਏ ਆ। ਬਾਕੀ ਜਿੰਨੀ ਕੁ ਹੋ ਸਕਦੀ ਓਨੀ ਕੁ ਕਰੀਦੀ ਸੇਵਾ।
ਹਾਂਜੀ, ਹਾਂਜੀ।
ਤੇ ਚਾਹੀਦਾ ਵੀ ਆ।
ਹਾਂਜੀ।
ਵੈਸੇ ਤਾਂ ਆਪਾਂ ਮਤਲਬ ਕਾਫੀ ਦਿਨਾਂ ਤੋਂ ਹੀ ਆਉਂਦੇ ਆ, ਪਰ ਅੱਜ ਹੀ ਆਪਾਂ ਵਲੌਗ ਸ਼ੂਟ ਕਰਨ ਲੱਗੇ ਆ। ਤੇ ਮੈਂ ਕਿਹਾ ਚਲੋ ਕਿਉਂ ਨਾ ਵਲੌਗ ਬਣਾਇਆ ਜਾਵੇ। ਤੇ ਬਾਕੀ ਇੱਧਰ ਸਾਹਮਣੇ ਬੰਨੇ ਜਿਹੜਾ ਝੋਨਾ ਵਗੈਰਾ ਲੱਗ ਰਿਹਾ ਵਾ, ਇੱਧਰ ਕੱਦੂ ਕੁੱਦੂ ਵੱਜ ਰਹੇ ਪੈਲੀਆਂ 'ਚ। ਅੱਜ ਮੌਸਮ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਕਾਫੀ ਠੰਡਾ ਵਾ, ਨਹੀਂ ਤੇ ਅੱਗੇ ਗਰਮੀ ਬੜੀ ਹੁੰਦੀ ਸੀ। ਤੇ ਅੱਜ ਹਵਾ ਵੀ ਚੱਲ ਰਹੀ ਆ, ਉਹ ਸਾਹਮਣੇ ਤੁਸੀਂ ਵੇਖ ਹੀ ਸਕਦੇ ਜੇ, ਉੱਥੇ ਪੱਤੇ ਹਿੱਲਣ ਦੇ, ਉੱਥੋਂ ਦੀ ਅੰਦਾਜ਼ਾ ਲਾ ਸਕਦੇ ਹਵਾ ਕਿੰਨੀ ਚੱਲ ਰਹੀ ਆ।
ਬਹੁਤ ਬਰੀਕੀ ਚੱਲ ਜਾਂਦਾ ਹੈ।
ਤੇ ਬਰੀਕੀ 'ਚ ਜਾਣਾ ਹੀ ਪੈਂਦਾ ਫਿਰ, ਵਲੌਗਿੰਗ ਆਂਦੇ ਹੀ ਇਹਨੂੰ।
ਚੱਲਦੀ ਪਈ ਹੈ ਜੋਰਾਂ ਸ਼ੋਰਾਂ ਤੇ। ਵਲੌਗਰ ਸਾਹਿਬ ਸਾਡੇ ਲੱਗੇ ਆ। ਪਤਾ ਹੈ ਕਿਤੇ ਵਾਹਵਾ ਸੋਹਲ ਜਿਹੀ ਆ ਤੇ ਪਰ ਅੱਜ ਪਤਾ ਨਹੀਂ ਕਿੱਦਾਂ ਐਤਕੀਂ ਬਹੁਤ ਸੇਵਾ ਕਰਦਾ ਹੈ। ਮੇਰੇ ਹਿਸਾਬ ਨਾਲ 10-15 ਦਿਨ ਹੋ ਗਏ ਇਹਨਾਂ ਨੂੰ ਗੁਰਦੁਆਰਾ ਸਾਹਿਬ ਇਹਨਾਂ ਨੂੰ ਸੇਵਾ ਕਰਦੇ ਆਉਂਦਿਆਂ ਨੂੰ ਹੈ, ਤੇ ਪੂਰਾ ਜ਼ੋਰ ਸ਼ੋਰ ਲਾਉਂਦੇ। ਮੈਨੂੰ ਤੇ ਸਮਝ ਨਹੀਂ ਆਉਂਦੀ ਕਿੱਥੋਂ ਇੰਨੀ ਤਾਕਤ ਆਉਂਦੀ ਆ। ਦੱਸੋ ਵਲੌਗਰ ਸਾਹਿਬ, ਕੀ ਚੱਕਰ ਆ?
ਜਿਹਦੇ ਘਰੇ ਸੇਵਾ ਕਰਨੀ ਉਹੀ ਤਾਕਤ ਦੇ ਦਿੰਦੇ ਆ।
ਆਏ ਹਾਏ ਓਏ, ਗੱਲ ਬਹੁਤ ਸਿਆਣੀ ਕੀਤੀ, ਪਰ ਐਡਾ ਸਿਆਣਾ ਹੈਗਾ ਨਹੀਂ ਇਹ।
ਚਾਰ ਵਾਰੀ ਪਹਿਲਾਂ
ਇੰਨਾ ਸਿਆਣਾ, ਇੰਨਾ ਸਿਆਣਾ ਇਹ ਹੈਗਾ ਨਹੀਂ ਜੋ ਗੱਲ ਪਤਾ ਨਹੀਂ
ਚਾਰ ਵਾਰੀ ਪਹਿਲਾਂ ਗੱਲ ਪੜ੍ਹੀ ਇਹਨੇ, ਫਿਰ ਬੋਲਿਆ ਜਾ ਕੇ।
ਪਤਾ ਨਹੀਂ ਇਹਨੇ ਕਿੱਥੋਂ ਸੁਣੀ, ਮੈਨੂੰ ਪਹਿਲਾਂ ਦੱਸ ਦੇ ਇਹ ਗੱਲ।
ਸੁਣੀ ਸਾਣੀ ਨਹੀਂ ਆ।
ਬਾਬੇ ਦਾਨੇ ਤੋਂ।
ਸੁਣੀ ਨਹੀਂ ਕਿਤੇ ਵੀ ਗੱਲ ਹੈ ਪੁੱਤ।
ਦੱਸ ਕਿੱਥੋਂ ਸੁਣੀ ਇਹ ਗੱਲ, ਆਪਣੇ ਆਪ ਦੱਸ ਦੇ, ਬਾਅਦ ਚੰਗਾ ਰਹੇਗਾ।
ਇਹੋ ਜਿਹੀਆਂ ਗੱਲਾਂ ਟੈਬ ਬੋਲ ਤੇ ਕੱਢੀ ਦੀਆਂ।
ਇਹ ਬੁੱਢੀ ਤੈਨੂੰ ਇੱਥੇ ਫੜ ਕੇ ਕੁੱਟਣਾ ਈ ਬਾਅਦ 'ਚ ਤੇਰੇ ਭਰਾ ਜਿਹੜੇ
ਪੁੱਛੋ ਇਹਨੂੰ, ਪੁੱਛੋ ਜਿਹੜਾ
ਓਏ ਫੈਸਲਾ ਝੂਠ ਨਾ ਮਾਰ, ਫੈਸਲਾ ਝੂਠ ਨਾ ਮਾਰ।
ਤੇਰੇ ਸਬਸਕ੍ਰਾਈਬਰ ਦੂਰ ਬੜੀ ਉਹਦੇ ਤੇਰੇ ਸਬਸਕ੍ਰਾਈਬਰ ਵੀ ਤੈਨੂੰ ਛਡਾਉਣ ਆਉਣਾ।
ਇਹਨੂੰ ਪੁੱਛੋ ਜਿਹੜਾ ਲਾਗੇ ਖਲੋਤਾ ਹੈ। ਉਦੋਂ ਦਾ ਮੂੰਹ ਬੱਲੇ ਹੋਣ ਵੇ ਆ, ਹੁਣ ਪਤਾ ਨਾ।
ਹਾਂਜੀ। ਦੱਸ, ਸੱਚ ਦੱਸ, ਕਿੱਥੋਂ ਸੁਣੀ ਇਹ ਗੱਲ?
ਸੁਣੀ ਸੁਣੀ ਕਿਤੇ ਹੋਣੀ ਆਈ, ਅੰਦਰੋਂ ਆਵਾਜ਼ ਆਈ ਫਿਰ।
ਇਹਦਾ ਵੇ ਆਵਾਜ਼, ਵੇ ਆਵਾਜ਼ ਕਿੱਥੋਂ ਆਈ? ਅੰਦਰੋਂ ਕਿੱਧਰ ਦੀ ਆਵਾਜ਼ ਆਈ ਹੈ?
ਆ ਕੀ ਫਿਰ
ਅੰਦਰੋਂ ਆ ਇੱਕ ਵੀਰ ਹੋਰ ਆਪਣਾ ਆ ਗਿਆ।
ਅੰਦਰੋਂ ਦਿਲੋਂ ਆਵਾਜ਼ ਆਈ।
ਆ ਵੀਰ ਦੇ ਸਬਸਕ੍ਰਾਈਬਰਾਂ ਨੂੰ ਹਾਈ ਕਹੋ, ਹਾਈ। ਹੈਲੋ, ਕੀ ਹਾਲ ਜੀ? ਇਹ ਆਪਣਾ ਹੈਗਾ ਗਿੰਦਰ ਵੀਰ ਮਾੜੀ ਵਾਲਾ।
ਬਸ ਮਹਾਰਾਜ ਭਲਾ ਕਰੇ ਬੜੀਆਂ ਵੱਡੀਆਂ ਉਮਰਾਂ ਕਰੇ, ਬਾਹਰ ਜਾਓ।
ਪਿਛਲੇ ਟਾਈਮ ਆਏ ਬਹੁਤ ਹੱਥ ਕਰਾਈ ਇਹਨਾਂ ਨੇ।
ਅਸੀਂ ਤੁਹਾਡੇ ਤੋਂ ਇੱਥੇ ਪੈਸੇ ਪਾਇਆ ਕਰੀਏ, ਤਿੰਨੇ ਜਣੇ ਬਾਹਰ ਜਾਓ, ਮਹਾਰਾਜ ਤੁਹਾਨੂੰ ਅਮਰੀਕਾ ਘੱਲੇ, ਅਮਰੀਕਾ ਦੇ ਵਿੱਚ ਘੱਲੇ, USA ਜਾਓ, ਜਾ ਕੇ ਉੱਥੇ ਇੱਕ ਨਾ ਦਾ ਜਟੋ ਉਹਨਾਂ ਨੂੰ ਥਾਪੀ ਦਿੰਨੇ ਤਿੰਨੇ ਜਾ ਕੇ ਉੱਥੇ ਬਹੋ, ਜਾ ਕੇ ਕਿੰਨਾ ਦਾ ਡੇਰੇ ਲਾ ਪਲਾ ਲੱਗੇ।
ਅਮਰੀਕਾ, ਅਮਰੀਕਾ, ਅਮਰੀਕਾ ਨੂੰ ਅਮਰੀਕਾ, USA। ਹਾਂ ਬਾਈ ਠੀਕ ਹੈ।
ਵੇਲੇ ਰਹੋ।
ਆ ਵੀ ਆ ਆਪਣੇ ਵਲੌਗ ਆ ਆਪਣੇ ਵਲੌਗਰ ਵੀਰ ਨੂੰ ਕਹਿ ਦੇ ਤੇਰਾ YouTube channel 1 ਮਿਲੀਅਨ ਤੋਂ ਪਾਰ ਜਾਵੇ ਤੇਰਾ।
ਨਹੀਂ ਨਹੀਂ, ਐਸ਼ ਕਰੋ, ਐਸ਼, ਟਰਾਲਾ ਚਲਾਓ, ਟਰਾਲਾ ਟਰਾਲਾ। ਹਾਂ,
ਇਹਨੂੰ ਵੀ ਦੇ ਦੇ ਸੀਸ ਇੱਕ।
ਮਿਲੀਅਨ ਤੋਂ ਪਾਰ ਕੀ ਜਾਵੇ ਜਾਵੇ ਬਾਹਰ USA ਦੇ ਵਿੱਚ ਜਾ ਕੇ ਕਿੰਨਾ ਦਾ ਕਿਤੇ ਬਵੇ ਜਾਏ ਕੰਪਿਊਟਰ ਤੇ, ਕੋਈ ਕੰਪਿਊਟਰ ਤੇ ਬਵੇ ਕੋਈ ਜਾ
USA ਵੇਖ ਲਾ ਅਰਸ਼, ਖਿੱਚ ਕੇ ਮਾਰ ਟੱਪਾ ਮਾਮਾ USA ਦੇ ਨਾਂ ਦਾ, ਇਧਰੋਂ ਖਿੱਚ,
ਪਰੇ ਕਰ ਲਾ ਫੋਨ ਨਾ ਹੋਣਾ ਹੋਣਾ।
ਕੇ,
ਇਧਰੋਂ ਖਿੱਚ।
ਕੰਪਿਊਟਰ ਤੇ ਬਵੇ ਕੋਈ ਜਾ ਕੇ ਜਵਾਨ ਆ ਕਿੰਨਾ ਦਾ ਹੀ।
ਲਓ ਜੀ, ਨੀਂਹ ਆਪਾਂ ਪੁੱਟਤੀ ਆ ਤੇ ਹੁਣ ਲੱਗੇ ਆ ਕਰਨ ਥੋੜੀ ਜਿਹੀ ਰੈਸਟ, ਕਿਉਂਕਿ ਕੰਮ ਥੋੜਾ ਜ਼ੋਰ ਵਾਲਾ ਹੈ ਤੇ ਵਿੱਚ ਵਿੱਚ ਸਰੀਰ ਨੂੰ ਥੋੜੀ ਰੈਸਟ ਵੀ ਚਾਹੀਦੀ ਆ। ਤੇ ਉਧਰ ਕਾਸ਼ ਹੋਣੀ ਵੀ ਆ ਗਏ ਆ, ਹੁਣ ਵੇਖਦੇ ਆ। ਲਓ ਜੀ, ਨੀਂਹ ਪੁੱਟਤੀ ਆਪਾਂ।
ਤੇ ਇੱਧਰ ਆਪਣੇ ਆਕਾਸ਼ ਹੋਣੀ ਆ ਗਏ ਸੇਵਾਦਾਰ। ਹੋਰ ਜੀ, ਕੀ ਹਾਲ ਜੇ? ਬਸ ਠੀਕ ਆ। ਤੇ ਚਲੋ ਹੁਣ ਬਸ ਠੀਕ ਹੈ, ਕਰ ਲਈ ਸੇਵਾ ਹੁਣ। ਫੋਨ ਤੇ ਗੱਲ ਕਰਨੀ ਹੁੰਦੀ ਇਹਨਾਂ ਨੇ ਬਸ ਜਦੋਂ ਵੇਖੋ।
ਨਹੀਂ, ਫੋਨ ਘਰੇ
ਤੇ ਉਹ ਹੈਗਾ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ। ਤੇ ਉਹ ਹੈਗਾ ਜੀ ਸਾਹਮਣੇ ਗੁਰਦੁਆਰਾ ਸਾਹਿਬ ਆਪਣਾ। ਤੇ ਹੁਣ ਜਾਣਾ ਜੀ ਆਪਾਂ ਪਰਲੀ ਨੀਂਹ ਪੁੱਟਣੀ ਉੱਧਰਲੀ। ਹੁਣ ਦੇਖਦੇ ਉੱਧਰ ਕਿੰਨਾ ਕੁ ਕੰਮ ਆ। ਆ ਜਿੰਨੀ ਆਪਾਂ ਮਿੱਟੀ 10 ਟਰਾਲੀਆਂ ਆਈਆਂ, ਸਾਰੀ ਆਪਾਂ ਮਿੱਟੀ ਸੁੱਟਤੀ ਅੰਦਰ, ਕੁਝ ਕੁ ਰਹਿ ਗਈ ਆ। ਉਹ ਬਾਕੀ ਜਿੰਨੀ ਲੋਡ ਹੋ ਗਈ ਓਨੀ ਆਪਾਂ ਸੁੱਟੀ ਜਾਣੀ ਆ। ਤੇ ਹੁਣ ਉੱਧਰ ਚੱਲੇ ਆ ਜੀ ਦੂਸਰੀ ਨੀਂਹ ਪੁੱਟਣ, ਕਿਉਂਕਿ ਮਿਸਤਰੀ ਸਾਹਿਬ ਛੁੱਟੀ ਤੇ ਆ ਤੇ ਉਹ ਕਹਿੰਦੇ ਸੀ ਨੀਂਹ ਪੁੱਟ ਛੱਡਿਓ, ਤਾਂ ਫੇਰ ਜਿਹੜਾ ਕੰਮ ਸ਼ੁਰੂ ਹੋਊਗਾ ਅੱਗੇ। ਐਦਾਂ ਕੰਧਾਂ ਹੋਣੀਆਂ ਥੱਲੇ, ਨੀਹਾਂ ਭਰਨੀਆਂ ਵਾ। ਤੇ ਹੁਣ ਕਿਹੜੀ ਪੁੱਟਣੀ? ਆਹ ਵਾਲੀ? ਅੱਛਾ, ਤੇ ਹੁਣ ਆਹ ਵਾਰੀ ਆ ਜੀ ਇੱਧਰ। ਤੇ ਚਲੋ, ਹਾਂ, ਇਹ ਤੇ ਥੋੜਾ ਟਾਈਮ ਲੱਗੂਗਾ। ਬਾਕੀ ਹੁਣ ਚਲੋ ਕਰਦੇ ਹਾਂ ਸੇਵਾ, ਤੇ ਵਿੱਚ ਵਿੱਚ ਜਿਹੜਾ ਤੁਹਾਨੂੰ ਦਿਖਾਉਂਦੇ ਜਾਵਾਂਗੇ ਆਪਾਂ ਸ਼ਾਰਟਸ। ਤੇ ਆਹ ਹੈਗੀ ਆ ਜੀ ਬਾਬਾ ਜੀ ਦੀ ਸਮਾਧ, ਇਹ ਵੀ ਵਿੱਚ ਆ ਜਾਣੀ ਸਾਰੀ। ਜਦੋਂ ਗੁਰਦੁਆਰਾ ਸਾਹਿਬ ਪੂਰਾ ਰੈਡੀ ਹੋਊਗਾ ਨਾ ਬਣ ਕੇ, ਉਦੋਂ ਫਿਰ ਜਿਹੜਾ ਤੁਹਾਨੂੰ ਪੂਰਾ ਪ੍ਰੋਪਰ ਇੱਕ ਵਲੌਗ ਬਣਾਵਾਂਗੇ। ਤੇ ਮੇਲੇ ਤੋਂ ਪਹਿਲਾਂ ਤਾਂ ਸ਼ਾਇਦ ਨਹੀਂ ਹੋਣਾ ਤਿਆਰ, ਮੇਲੇ ਤੋਂ ਬਾਅਦ ਹੀ ਲੈਂਟਰ ਪਊਗਾ। ਪਿੱਲਰ ਖੜੇ ਹੋ ਗਏ ਅਜੇ। ਤੇ ਬਾਕੀ ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਪਤਾ ਵਾ ਗੁਰਦੁਆਰਾ ਸਾਹਿਬ ਬਾਰੇ, ਕਿਉਂਕਿ ਆਪਾਂ ਮੇਲੇ ਦੇ ਵਲੌਗ ਪਾਏ ਸੀ ਪਿੱਛੇ ਜਿਹੇ। ਤੇ ਹੁਣ ਜਿਹੜਾ ਹੈ ਸੇਵਾ ਕਰਦੇ ਆ ਆਪਾਂ, ਤੇ ਫਿਰ ਬਾਕੀ ਜਿਹੜਾ ਵਿੱਚ ਵਿੱਚ ਸ਼ਾਰਟ ਜਿਹੜੇ ਆਪਾਂ ਦਿਖਾਉਂਦੇ ਜਾਵਾਂਗੇ। ਤੇ ਯਾਰ ਰੇਤਾ ਨੂੰ ਵੀ ਪਾਣੀ ਦੇਣਾ ਆਪਾਂ, ਕਿਉਂਕਿ ਰੇਤਾ ਜਿਹੜੀ ਹਵਾ ਉੱਡ ਰਹੀ, ਉਹ ਚੱਲ ਰਹੀ ਆ, ਤੇ ਹਵਾ ਕਰਕੇ ਰੇਤਾ ਵੀ ਉੱਡਣ ਦੀ ਆ, ਕਿਉਂਕਿ ਰੇਤਾ ਕਾਫੀ ਮਹਿੰਗੀ ਆ। ਤੇ ਇੱਧਰ ਵੀ ਪਾਣੀ ਪੂਣੀ ਦੇਣਾ ਆਪਾਂ। ਤੇ ਚਲੋ ਹੁਣ ਇੱਧਰ ਥੋੜੀ ਜਿਹੀ ਆਪਾਂ ਰੈਸਟ ਕਰਦੇ ਆ, ਬਹਿੰਦੇ ਆ, ਫੇਰ ਜਿਹੜਾ ਅੱਗੇ ਜਿਹੜੀ ਸੇਵਾ ਕਰਦੇ ਆ ਆਪਾਂ। ਹੈੱਡਫੋਨ ਨਹੀਂ ਲੱਥੇ ਕੰਨਾਂ 'ਚ ਵੈਸੇ।
ਠੰਡੀ ਠੰਡੀ ਹਵਾ ਦੇ ਥੱਲੇ ਰੈਸਟ ਕਰ ਰਹੇ ਆ। ਯਾਰ, ਜਿੰਨੇ ਹੋ ਸਕਦਾ ਓਨੇ ਰੁੱਖ ਲਾਓ, ਕਿਉਂਕਿ ਇੰਨੀ ਕੁ ਜ਼ਿਆਦਾ ਗਰਮੀ ਪੈ ਰਹੀ ਆ ਨਾ, ਸਿਰਫ ਇੱਕ ਇਹ ਰੁੱਖ ਹੀ ਆ ਜਿਹੜੇ ਆਪਾਂ ਨੂੰ ਬਚਾ ਰਹੇ ਆ। ਤੇ ਹੁਣ ਵੇਖ ਲਓ ਕਿੰਨੀ ਠੰਡੀ ਹਵਾ ਦੇਣ ਦਿਆ ਏ। ਤੇ ਇਹੋ ਜਿਹੇ ਕਿਤੇ ਆ ਵੀ ਨਾ ਰੁੱਖ ਹੁੰਦਾ ਤੇ ਗਰਮੀ ਅੱਤ ਦੀ ਸੀ ਮਤਲਬ। ਹਾਂਜੀ, ਤੇ ਹੁਣ ਆਪਾਂ ਜੀ ਇੱਥੇ ਥੱਲੇ ਬੈਠੇ ਆ ਜੀ ਰੁੱਖ ਦੇ, ਠੰਡੀ ਠੰਡੀ ਹਵਾ ਆ ਰਹੀ ਕਾਫੀ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਅੱਜ ਜਿਹੜਾ ਮੌਸਮ ਅੱਗੇ ਨਾਲੋਂ ਕਾਫੀ ਸਹੀ ਹੈ, ਸਵੇਰੇ ਮੀਂਹ ਵੀ ਪੈ ਕੇ ਹਟਿਆ ਵਾ। ਤੇ ਇਸ ਕਰਕੇ ਜਿਹੜਾ ਵਾ ਕਾਫੀ ਠੰਡੀ ਹਵਾ ਆ ਰਹੀ, ਕਿਉਂਕਿ ਅੱਗੇ ਜਿਹੜਾ ਪਹਿਲਾਂ ਤਾਂ ਆਉਂਦੇ ਹੁੰਦੇ ਨਾ, ਇੰਨੀ ਜ਼ਿਆਦਾ ਗਰਮੀ ਹੁੰਦੀ ਸੀ, ਮਤਲਬ ਵੀ 20 20 ਸੁੱਟ ਕੇ ਬਾਲਟੀਆਂ ਮਿੱਟੀ ਦੇ ਫਿਰ ਰੈਸਟ ਕਰੀਦੀ। ਅੱਜ ਤੇ ਚਲੋ ਲੋੜ ਹੀ ਨਹੀਂ ਰੈਸਟ ਕਰਨ ਦੀ, ਹਵਾ ਚੱਲੀ ਜਾਂਦੀ, ਪਸੀਨਾ ਵੀ ਨਹੀਂ ਇੰਨਾ ਆ ਰਿਹਾ। ਬਾਕੀ ਇੱਧਰ ਹੁਣ ਆਪਣੇ ਵੀਰ ਜੀ ਆ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਕਰ ਲਾ ਗੋਟ ਕੇ।
ਉਹ ਵੇਖੋ ਉੱਧਰ ਆਪਣੇ ਬੰਦੇ ਆਪਣੇ ਅੰਦਰ ਪਾਣੀ ਪਾ ਰਹੇ ਰੇਤਾ ਦੇ,
ਇੱਥੇ ਲੱਗਾ ਪਾਣੀ ਰੋੜੀ ਜਾਂਦਾ ਕੰਨ
ਸੁੱਟੀ ਜਾਂਦੇ ਪਾਣੀ, ਟਾਈਮ ਪਾਸ ਜਿਹਾ ਕਰੀ ਜਾਂਦੇ ਆ ਆਪਦਾ।
ਓਏ ਇੱਟ ਮਾਰ, ਇਹਨੇ ਮਾੜੀ ਚੰਗੀ ਗਈ। ਓਏ ਇੱਟ ਮਾਰ ਇੱਥੋਂ, ਇਹਨੇ ਮਾੜੀ ਚੰਗੀ ਗਈ ਵਲੋਗ ਚ।
ਤੇ ਹੁਣ ਚਲੋ ਰੈਸਟ ਲੈ ਲਈ ਕਾਫੀ, ਹੁਣ ਅੱਗੇ ਜਿਹੜੀ ਪਰਲੀ ਨੀਂਹ ਪੁੱਟਣੀ ਉਹ ਵੀ ਪੁੱਟਦੇ ਆ। ਤੇ ਬੜਾ ਮਜ਼ਾ ਆ ਰਿਹਾ, ਬੜੀ ਮਨ ਨੂੰ ਸ਼ਾਂਤੀ ਹੁੰਦੀ ਗੁਰੂ ਘਰੇ ਸਿਰ ਬੈਠ ਕੇ। ਉਹ ਕੀ ਕਰਦੇ ਆ ਯਾਰ, ਕੀ ਕਰਨੇ ਆ, ਗੁਰੂ ਕੰਨ ਲਾਤਾ ਹੀ ਮੇਰਾ।
ਇਹ ਚੀਜ਼ਾਂ ਪਾਇਆ ਕਰ ਜਿੱਥੇ ਗਲਤੀ ਹੁੰਦੀ ਉਹਦੇ ਕੰਨ ਖਿੱਚ।
ਨਾ ਕਰ ਅੱਗੇ ਕੰਨ ਚ ਉਹ ਗੱਲ ਪੀੜ ਹੁੰਦੀ ਵੀਰੇ, ਕੰਨ ਪੀੜ ਹੁੰਦੇ ਅੱਗੇ ਗੁਰੂਆ।
ਕੀ ਕੀ ਹੋਇਆ? ਕੀ ਹੋਇਆ ਕੰਨ?
ਉਹ ਨਹੀਂ ਹੋਣਾ ਕੀ ਏਦਾਂ ਹੀ ਦੇ ਸੇਵਾ
ਆਏ ਓਏ ਹੋਰ ਆਪਨੇ ਜੱਸ ਕਾ ਇਦਾਂ
ਪਰਨੇ ਦੀ ਜਾ ਤੁਹਾਨੂੰ 4 ਵਜੇ ਕਲਾਸ ਲੱਗਣੀ ਲਾਈ ਦੀ ਆ, ਆਪਾਂ 4 ਵਜੇ ਆ ਜਾਇਆ ਕਰੋ।
ਕਰ ਲਈ ਆਪੇ ਆਪ ਨੂੰ ਕਲਾਸਾਂ ਦੇਈ ਜਾਂਦਾ।
ਬੱਚੇ ਆਉਂਦੇ ਹੁਣ ਵੀ ਗਲੀ ਦੇ।
ਕੌਣ? ਆਹੋ ਤੇ ਓਏ ਓਏ ਆਂਦਾ ਮੇਰੇ ਤੋਂ ਪਰਨਾ ਸਿੱਖਣ ਆਉਂਦੇ ਗਲੀ ਦੇ ਜਵਾਕ, ਨਾਲੇ ਪੱਗ ਚਲਾਉਂਦਾ ਹੋਣਾ ਬਹੁਤ।
ਪੱਗ ਵੀ ਚਾਹੀਦੀ ਪਟਿਆਲਾ ਦੀ ਵਟਾਲੀ, ਦੱਸੋ ਕਿਹੜੀ ਚਾਹੀਦੀ ਪੱਗ?
ਜਾ ਕੇ ਬੰਦ ਕਰਕੇ ਆ।
ਕਰੋ ਵੀਰ ਜੀ, ਵੇਲੇ ਦੀ ਵਲੌਗ ਬਣਾਉਂਦਾ ਜੀ।
ਗੁਜਰਾਂ ਵਾਲੀ, ਗੁਜਰਾਂ ਵਾਲੀ
ਉਹ ਕਾਰਾ ਬੰਦ ਪਾਣੀ।
ਹੁਣ ਰੈਸਟ ਤੋਂ ਬਾਅਦ ਤੇ ਹੁਣ ਚੱਲੇ ਆਪਾਂ, ਫੇਰ ਚੱਲੇ ਆ ਜੀ ਨੀਂਹ ਪੁੱਟਣ।
ਮੁੜ ਕੇ ਤੇ ਕਹੀਦਾ ਯਾਰ
ਤੇ ਵੇਖਦੇ ਹੁਣ ਮਹਿਕਪ੍ਰੀਤ ਸਿੰਘ ਜਿਹੜੇ ਕਿ ਬੜੇ ਜੋਸ਼ 'ਚ ਨੇ, ਕੀ ਕਰਦੇ ਆ।
ਉਹਨੂੰ ਸੱਪ ਵੀ ਤੁਰਿਆ ਇੱਥੇ ਨੰਗੇ ਪੈਰੀਂ ਆ ਗਿਆ।
ਪਹਿਲਾਂ ਦੋ ਟੱਪੇ ਮਾਰ ਕੇ ਆ ਗਏ ਵਾਪਸ।
ਬਲੌਗਰ ਸਾਹਿਬ, ਬਲੌਗਰ ਸਾਹਿਬ, ਸੱਪ ਵੀ ਤੁਰਿਆ ਫਿਰਦਾ ਏ।
ਆ ਪਤਾ ਮੈਨੂੰ, ਉਦਣ ਵੇਖਿਆ ਸੀ ਆਪਾਂ।
ਓਏ ਇੱਥੇ ਹੈਗਾ ਸਕੈਰ।
ਓਏ ਆਹ ਪਰੇ ਮਾਮਾ ਨਾ
ਕਰਦਾ ਬੜਾ ਹੀ ਇੱਕ ਤਾਂ ਮਹਿਕ
ਉਹ ਮੈਂ ਕਿਹਾ ਮੈਂ ਕਹੀ ਮਾਰ ਕੇ ਤੋੜ ਨਾ ਦਿਓ।
ਕੀ ਅਰਥ ਪਤਾ ਕੀ ਹੁੰਦਾ ਜੀ?
ਆ ਚੁੱਕ ਆ ਜਿਹੜੀਆਂ ਟਾਹਣੀਆਂ
ਤੇ
ਅਰ ਤਾਂ 10 ਸਾਲ ਦੇ ਸਬਸਕ੍ਰਾਈਬਰਾਂ ਨੂੰ ਵੀ
ਉਹਨਾਂ ਨੂੰ ਪਤਾ ਵਾ।
ਆ
ਉਹ ਭਾਈ ਵੀਰ ਜੀ,
ਆ ਬਈ ਆ
ਇਹ ਪੁੱਤ ਵੇਖ ਲਾ, ਜਦੋਂ ਬੋਲਣ ਲਿਆ ਨਾ, ਇਹ ਸੁਣਨ ਦੀ ਹਿੰਮਤ ਵੀ ਰੱਖੀ ਫਿਰ ਟੀਵੀ 'ਚ।
ਇਹ ਸੋਨੀ ਸਾਹਿਬ ਤੇ ਆਉਣਾ ਏ।
ਆਹੋ, ਆਉਣਾ ਏ, ਆਉਣਾ ਪੁੱਤ, ਮਜ਼ਾਕ ਨਾ ਕਰੋ ਤੁਸੀਂ।
ਇਹ ਆਪੇ ਚਿੜੀ ਲਾ ਕੇ ਵੱਡੇ ਤਾਲਾਂ ਵਾਲੀਆਂ ਫੀਲਿੰਗਾਂ ਲੈਂਦਾ।
ਹਾਂ
ਇਹ ਰਾਤ ਸ਼ੋਅ ਚ ਆਉਣਾ ਸੋਨੀ ਸਾਹਿਬ ਚ।
ਨਹੀਂ, ਹੁਣ ਇੱਕ ਤੇਰੀ ਪ੍ਰਮੋਸ਼ਨ ਹੋਰ ਹੋਈ ਆ, ਹੁਣ ਮੰਮੀ ਤੇਰਾ ਵਲੌਗ ਐ ਕਾਲਾ ਹੋਰ ਹੋਰ ਕਰ ਲਈ ਹੈ।
ਲਾ ਲੈ ਇਹਨੂੰ। ਆ ਵੇਖੋ ਗਾਇਸ, ਆ ਵੇਖੋ ਕੰਨਾ ਜਿਹਾ ਫੁੱਲ ਜਿਹੜਾ ਸੇਵਾ ਵੇਖੋ ਕਰਨ ਦੇ।
ਆ ਵੇਖੋ ਗਾਇਸ, ਕਿਆ ਹੈ ਉਹ ਦੂਜਾ ਵਲੌਗ ਕਰੀਏ, ਕਿਆ ਹੈ ਗਾਇਸ।
ਆ ਵੇਖ, ਆ ਵੇਖ ਲਿਆ, ਇਹਨਾਂ ਦੇ ਕੰਮ ਆ ਤੇ। ਹਾਂ ਚੱਲ ਹੁਣ ਖਲੋਣਾ ਨਹੀਂ ਆ, ਪੁੱਟੋ ਨਹੀਂ। ਚਲੋ ਹੁਣ ਜੀ ਆਪਾਂ ਸ਼ੁਰੂਆਤ ਕਰਦੇ, ਨਹੀਂ ਪੁੱਟਣ ਦੀ, ਫੇਰ ਤੁਹਾਨੂੰ ਬਾਅਦ 'ਚ ਮਿਲਦੇ ਆ। ਯਾਰ ਇੱਧਰ ਚੈੱਕ ਕਰ ਲਓ, ਉਹ ਵੇਲੋ ਇਹਨੇ ਮੇਰੀ ਚੱਪਲ ਉਹ ਸੁੱਟਤੀ ਏ। ਇਹੋ ਜਿਹੇ ਕੰਮ ਆ ਇਹਦੇ। ਕਾਹਦੀ ਗੱਲ ਸੁੱਟੀ ਦੱਸ ਓਏ?
ਸੋਹਣੀਆਂ ਜ਼ਿਆਦੀਆਂ ਸੀ।
ਨਹੀਂ ਜਰੀ ਜਾਂਦੀ ਤੇ ਸਾਈਡ ਤੇ ਰੱਖ ਦਿੰਦਾ। ਹੁਣ ਤੇਰੀ ਚੱਪਲ ਜਾਣੀ ਆ ਉਹ ਖੰਭੇ ਲੱਗੇ।
ਬੜੀ ਦੂਰ ਕਹਤਾ ਸੀ।
ਤੂੰ ਇੱਥੋਂ ਲਾਇਆ, ਇੰਨੀ ਬੜੀ ਬਹਾਦਰੀ ਆ। ਹੁਣ ਲੈ ਕੇ ਦੇ ਇਹਨੂੰ।
ਸੇਵਾ ਕਰਨਾ, ਸੇਵਾ ਕਰਨਾ ਆ।
ਸੇਵਾ ਬੜੀ ਸੇਵਾ ਕਰਨੇ ਆ ਤੂੰ। ਚੱਲ ਚੱਲ ਲਿਆ ਕੇ ਦੇ।
ਮੈਂ ਫੋਨ ਵੀ ਉੱਥੇ ਮਾਰਨਾ ਹੀ ਤੇਰਾ।
ਮੈਂ ਕਿਹਾ ਵੇਖੀ ਤੂੰ ਜਿਹੜੇ ਹੱਥਾਂ ਨਾਲ ਸੁੱਟੇਂਗਾ ਉਸ ਹੱਥ ਨਾਲ ਲੈ ਕੇ ਆਏਂਗਾ।
ਉਹ ਕੋਈ ਨਾ, ਮੈਂ ਲੈ ਆਊਂ ਬਾਅਦ ਚ, ਇੱਕ ਫੋਟੋ ਤੇ ਦਊਂਗਾ।
ਹਾਂ ਚੱਲ ਚੱਲ ਚੱਪਲਾਂ ਲੈ ਗਿਆ। ਕੋਈ ਨੀ, ਚਾਬੀ ਤੇਰੀ ਮੇਰੇ ਕੋਲ ਹੀ ਐਕਟਿਵਾ ਦੀ। ਤੂੰ ਨਾ ਆਏ ਗੁਰਾ, ਮੈਂ ਉਹ ਤੇ ਮਾਰ ਰਿਹਾ ਧੱਕਾ ਤੈਨੂੰ, ਪਰ ਬਚ ਗਿਆ ਏ। ਬਹਾਨੇ ਨਾ ਲੱਭਦੀ ਤੇਰਾ। ਚੱਲ ਇੱਥੇ ਆ ਹੀ ਗਿਆ ਉਹ ਲੈ ਕੇ ਚੱਪਲ ਲੈ ਕੇ ਦੇ ਮੇਰੀ। ਉਹ ਵੇਖੋ ਮੈਂ ਉੱਥੇ ਬੈਠਾ ਨਾ, ਉਹ ਚੈੱਕ ਕਰੋ। ਤੇ ਇਹਦੇ ਨਾਲ ਮੇਰੀ ਚੱਪਲਾਂ ਉਹ ਕੱਦੂ 'ਚ ਸੁੱਟੀ ਹੋਈ। ਉਹ ਵੇਖੋ, ਉਹ ਮੈਨੂੰ ਹੁਣ ਕੋਈ ਚੱਪਲ ਨਹੀਂ ਲੱਭਣ ਦੀ ਮੇਰੀ, ਆਪੇ ਆ ਜਾ, ਮੈਂ ਤੈਨੂੰ ਕਹਿਣ ਦਿਆ ਈ।
ਆ ਗਈ ਤੇਰੇ ਸਾਹਮਣੇ ਪੈਰ।
ਦੂਜੀ ਕਿੱਥੇ? ਦੂਜੀ ਕਿੱਥੇ ਆ?
ਉਹ ਪਈ, ਉਹ ਲਾ।
ਪੁੱਤ ਤੇਰੀ ਚੱਪਲਾਂ ਮੈਨੂੰ ਇੱਕ ਵਾਰੀ ਹੱਥ ਚ ਆ ਲੈਂਦੇ ਆ, ਉਹ ਉੱਥੇ ਨਾ ਭਜਾਇਆ ਤੈਨੂੰ ਤਾਂ ਆਖੀ ਤੂੰ ਘਰੋਂ ਤੂੰ ਸੇਵਾ ਕਰਨ ਆਇਆ ਤੇ ਇੱਥੇ ਤੂੰ ਆਹ ਕਿਉਂ ਕਰਨ ਆ ਗਏ?
ਜਾ ਜਾ ਵੜ।
ਇੱਧਰ ਦੇਖੋ ਗਾਇਸ ਕੀ ਹਾਲ ਬਣਿਆ ਵਾ। ਚੱਪਲਾਂ ਲੈਣ ਆਇਆ।
ਮੈਂ ਇੱਧਰ ਪਈ ਹੈ, ਕਿੱਧਰ ਗਈ ਨੇ?
ਚਪੇਟੂ ਆ ਗਈ ਪਿਆ ਵਾ।
ਇਹ ਨਹੀਂ ਕੁੱਤੀ ਫੜ ਕੇ ਲਿਆ।
ਕਿਉਂ ਇਹ ਨਹੀਂ ਖੜਨੀ? ਚੈੱਕ ਕਰੋ ਇੱਧਰ। ਓਏ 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 ਚੱਪਲ ਲੈਣਾ ਹੈ। ਆਵੇ ਬੰਦਿਆ, ਵੀਡੀਓ ਬਣਦੀ ਪੈਣੀ ਏ, ਇਹ ਵੀਡੀਓ ਪੈਣੀ ਆ, ਇਹ ਨਹੀਂ ਡਿਲੀਟ ਹੋਣੀ।
ਜਾ ਇਹਨੂੰ ਅਰਸ਼ ਕਾਜ ਨੂੰ ਬਾਈ ਮਾਰ ਲਾ ਪੰਜ। ਮੈਂ ਇਹਨੂੰ ਮੇਰੇ ਮਗਰ ਨਾ ਆਵੀਂ।
ਆਉਣਾ ਮੈਂ ਮਗਰੇ ਤੇਰੇ ਪੁੱਤ।
ਉਹ ਮੈਂ ਕਿਹਾ ਉਹ ਬੂਟਾ ਪਟਾਉਣਾ ਕਿ ਨਹੀਂ ਉਹਦਾ? ਪਟਾਉਣਾ ਬੂਟਾ ਤੇ ਓਦਾਂ ਮਿੱਟੀ ਨਹੀਂ ਪੈ ਜਾਂਦੀ ਤੇ ਪਟਾਉਣਾ ਬੂਟਾ ਦੇ।
ਹੁਣ ਕੰਡੇ ਬੜੇ ਵੱਜਦੇ।
ਕੰਡੇ ਬੜੇ ਵੱਜਣ ਦੇ ਆ। ਉਹ ਕੰਡੇ ਜਿਹੇ ਬੜੇ ਵੱਜਣ ਦੇ ਬੂਟੇ ਦੇ।
ਜਾਂ ਵੱਢਣਾ ਪੈਣਾ ਉਹਨੂੰ।
ਕਿੱਥੋਂ ਪਟਾਈ ਇਹਨੂੰ?
ਉਹਨੂੰ ਵਾਹ ਛਾਂਗਣਾ ਪੈਣਾ। ਉਹ ਤੁਹਾਨੂੰ ਮੈਂ ਕਹਿਣਾ ਇੱਧਰ ਕਰ ਲਓ ਬਸ।
ਉਹ ਨਹੀਂ, ਉਹਨਾਂ ਚਿਰ ਦੂਜੇ ਬੰਨੇ ਨਾ ਮਿੱਟੀ ਕਰਾ ਦੀ ਬਰਾਬਰ।
ਨਹੀਂ, ਜਾਂ ਸਾਰਾ ਛਾਂਗ ਕੇ ਤੇ ਫੇਰ ਉਹਨੂੰ।
ਜਿੱਧਰ ਉਹ ਪਰਸੋਂ ਮਿੱਟੀ ਪਾਉਂਦੇ ਆ ਜਿੱਧਰ।
ਆਈ ਜੀ, ਆਈ ਜੀ ਆ।
ਹਾਂ, ਕਿੱਧਰ?
ਕੋਈ ਨਹੀਂ, ਪਊ ਵੇਖੀ ਜਾਊ।
ਠੀਕ ਹੈ। ਉਹ ਆਂਦੇ ਫਿਰ ਓਨਾ ਚਿਰ ਇੱਧਰ ਕਰ ਲਓ।
ਤੁਹਾਨੂੰ ਮੈਂ ਕਹਿਣ ਦਾ ਇੱਟਾਂ ਚੁੱਕ ਲਈ, ਇੱਧਰ ਕਰ ਲਓ ਹੁਣ ਜਰਾ।
ਚਲੋ ਫਿਰ ਇੱਟਾਂ ਚੁੱਕੋ, ਇੱਟਾਂ ਵੀ ਵਾਵਾ।
ਚਲਾਓ ਯਾਰ।
ਚਲੋ।
ਹਾਂਜੀ, ਤੇ ਹੁਣ ਇੱਧਰ ਆਪਾਂ ਜੀ ਪਿੱਛੇ ਮਿੱਟੀ ਪੱਧਰੀ ਕਰਤੀ ਆ ਤੇ ਹੁਣ ਪੀਣ ਲੱਗਿਆ ਜੀ ਪਾਣੀ ਠੰਡਾ। ਤੇ 1 ਵਜ ਚੱਲਿਆ, ਰੋਟੀ ਦਾ ਟਾਈਮ ਵੀ ਹੋ ਗਿਆ ਵਾ ਲੰਗਰ ਦਾ। ਤੇ ਲੰਗਰ ਆਪਣੇ ਹਰ ਇੱਕ ਘਰ 'ਚ ਸੇਵਾ ਲੱਗੀ ਹੋਈ ਆ। ਇੱਕ ਇਹ ਮਤਲਬ ਸਾਰੇ ਘਰ ਵਾਰੀ ਵਾਰੀ ਸਿਰ ਲੰਗਰ ਇੱਥੇ ਗੁਰਦੁਆਰਾ ਸਾਹਿਬ ਪਹੁੰਚਾਉਂਦੇ ਆ। ਤੇ ਹੁਣ ਅੱਜ ਅਜੇ ਆਇਆ ਨਹੀਂ, ਦੇਖ ਆਉਣ ਵਾਲਾ ਵੈਸੇ ਲੰਗਰ। ਤੇ ਹੁਣ ਥੋੜ੍ਹੀ ਜਿਹੀ ਰੈਸਟ ਲੈਂਦੇ ਆ, ਪਾਣੀ ਪੂਣੀ ਪੀਂਦੇ ਆ, ਫਿਰ ਅੱਗੇ ਦੇਖਦੇ ਹਾਂ ਹੁਣ ਕੀ ਕਰਨਾ ਵਾ। ਤੇ ਬਾਕੀ ਸੇਵਾ ਬਹੁਤ ਵਧੀਆ ਚੱਲ ਰਹੀ ਆ। ਅੱਜ ਬਿਲਕੁਲ ਵੀ ਗਰਮੀ ਨਹੀਂ ਲੱਗ ਰਹੀ, ਨਹੀਂ ਤੇ ਅੱਗੇ ਬਹੁਤ ਗਰਮੀ ਹੁੰਦੀ ਸੀ। ਅੱਜ ਮੀਂਹ ਪੈਣ ਕਰਕੇ ਨਾ ਮੌਸਮ ਠੰਡਾ ਹੋ ਗਿਆ ਵਾ। ਤੇ ਇੱਧਰ ਆਪਣੇ ਬਾਕੀ ਸਾਰੇ ਪਿੱਛੇ ਰੈਸਟ ਕਰ ਰਹੇ ਆ। ਅੱਜ ਇਸ ਉੱਦਾਂ ਸੇਵਾਦਾਰ ਥੋੜ੍ਹੇ ਨਹੀਂ ਤੇ ਅੱਗੇ ਸੇਵਾਦਾਰ ਕਾਫੀ ਹੁੰਦੇ ਸੀ, 8 10 10 ਜਾਣੇ ਹੁੰਦੇ ਸੀ। ਬਾਕੀ ਚਲੋ ਆਪਣੇ ਕੰਮਾਂ ਕਾਰਾਂ ਵਾਲੇ ਵੀ ਹੈਗੇ ਨਾ, ਫਿਰ ਜਦੋਂ ਜਦੋਂ ਕਿਸੇ ਨੂੰ ਟਾਈਮ ਮਿਲਦਾ ਉਦੋਂ ਉਦੋਂ ਆਈ ਜਾਂਦੇ ਆ। ਤੇ ਆਪਾਂ ਜੇ ਕਾਲਜ ਤੋਂ ਛੁੱਟੀਆਂ, ਇਸ ਕਰਕੇ ਸਵੇਰੇ ਆ ਜਾਈਦਾ, ਸ਼ਾਮੀ 4-5 ਵਜੇ ਚੱਲ ਜਾਈਦਾ। ਤੇ ਚਲੋ ਹੁਣ ਥੋੜ੍ਹਾ ਜਿਹਾ ਚਿਰ ਬਹਿੰਦੇ ਆ, ਫਿਰ ਜਿਹੜਾ ਹੈ ਅੱਗੇ ਸੇਵਾ ਕਰ।
ਅਰੇ ਲਾਈਵ ਹੋਏ, ਇੱਧਰ ਚੈੱਕ ਕਰੋ ਤੁਸੀਂ।
ਪਿੰਡ ਵਸਿਆ ਨਹੀਂ ਤੇ ਪਹਿਲਾਂ ਆ ਗਏ।
ਇੱਧਰ ਇੱਕ ਤੁਸੀਂ।
ਕਿੰਨੇ ਆ ਗਏ ਆ?
ਕਹਿੰਦੇ ਮੁੰਡਾ ਅਜੇ ਕੋਈ ਨਹੀਂ ਆਇਆ, ਅਜੇ ਨਹੀਂ ਕੋਈ ਆਇਆ।
ਜਗਰੂਪ
ਆ ਮੈਨੂੰ ਮੰਮੀ ਵੇਖਾਂ।
ਕਹਿੰਦੇ ਮੁੰਡੇ ਇੰਸਟਾ ਤੇ ਲਾਈਵ ਹੋਏ ਅੱਜ, ਕਹਿੰਦੇ ਜਲਤਾ ਜੁੜਦੀ ਆ ਨਾਲ ਅੱਜ ਬਹਿ ਕੋੜਾ ਦੇ। ਆਬੂ ਸੁਣਾ ਕੋਈ ਗੱਲ ਬਾਤ, ਚੁੱਪ ਬਹਿ ਗਿਆ, ਕੀ ਚੱਕਰ ਆ?
ਮੈਂ ਲਾਈਵ ਵੇਖਦਾ।
ਲਾਈਵ ਕਿੰਨੇ ਕੁ ਬੰਦੇ ਜੁੜਨਗੇ?
ਵੇਖੀ ਹੁਣ ਬੰਦੇ ਆਉਂਦਾ ਇੱਥੇ।
100 ਕੁ ਬੰਦਾ ਜੁੜ ਜੂਗਾ ਕਿ ਨਹੀਂ?
100 ਤੂੰ ਵੇਖੀ ਬੰਦਾ ਕੀ ਇੱਥੇ
ਆ ਜਗਰੂਪ ਹੈ ਆ ਚੱਲਣ ਹੀ ਨਹੀਂ ਦਿਆ ਲੈ ਯਾਰ, ਕਿੱਥੋਂ ਆਵੇ?
ਆਏ ਓਏ, ਕਹਿੰਦੇ ਅੱਜ ਲਾਈਵ ਹੋਏ ਮੁੰਡੇ।
ਉਹ ਵੀ ਯਾਰ ਤੇਰਾ।
ਹੁਣ ਚੱਲਣ ਦੀ ਆ। ਹਾਂ ਵੇ ਆ ਵਲੌਗਰ ਸਾਹਿਬ, ਵਲੌਗਰ ਆਏ।
ਉਹ ਨਕਲੀ ਫੋਨ ਤੁਹਾਡੇ।
ਆਏ ਓਏ, ਸੁਣਾਓ ਯਾਰ, ਕਿੰਨੇ ਕੁ ਬੰਦੇ ਜੁੜੇ ਆ?
ਮੈਂ ਵਧਾਇਆ ਇੱਕ ਬੰਦਾ।
ਰਹਿਣ ਦੇ, ਚੰਗਾ ਬੰਦ ਕਰ ਦਿਓ ਗੁਰੂਆ, ਕਿਉਂ ਬੇਇੱਜ਼ਤੀ ਕਰਾਉਂਦੇ ਆ ਪਾਵੜੀ।
ਨਹੀਂ, ਇਹ ਬੰਦੇ ਨੇ ਕੰਮਾਂ ਕਾਰਾਂ 'ਚ ਬਿਜ਼ੀ ਆ ਨਾ।
ਆਹੋ, ਕਿਹੜੇ ਕੰਮ ਕਰ?
ਉਹ ਕਹਿੰਦਾ ਮੂਸੇ ਵਾਲੇ ਵਾਂਗੂ ਮੈਂ ਆ ਗਿਆ, ਉਹਨੂੰ ਮਿਲੀਅਨ ਟੱਪ ਜਾਣੇ।
ਆਏ ਓਏ, ਉਮੀਦ 'ਚ ਬੈਠੇ ਕੋਈ ਹੋਰ ਜੁੜੂਗਾ।
ਆਹ ਵੱਧ ਗਏ, ਚਾਰ ਹੋ ਗਏ ਜੀ।
ਆਏ ਓਏ,
ਵੱਧ ਗਿਆ ਨਾ ਉਹ ਲੈ ਚਾਚਾ।
ਚਾਰ ਚਾਰ 4 ਮਿਲੀਅਨ ਗਾਇਸ, 4 ਮਿਲੀਅਨ।
4 ਮਿਲੀਅਨ ਬੰਦੇ ਜੁੜ ਗਏ ਨਾ।
ਉਹ ਵੱਡੇ ਇੰਜਨ ਹੌਲੀ ਹੌਲੀ ਸ਼ੁਰੂ ਹੁੰਦਾ ਕੰਮ।
ਸ਼ਾਮਾਂ ਤੱਕ ਪਹੁੰਚਦਾ ਹਾਂ ਕਦੇ।
ਮੈਂ ਲੈ ਲੈ ਕਰੀ ਜਾਣਾ ਹੋਰ ਵੀਰ ਜੀ।
ਅਸੀਂ ਆਪਦੇ ਬੰਦੇ ਨੂੰ ਆਪੇ ਹੌਸਲਾ ਜਿਹਾ ਦੇਈ ਜਾਂਦੇ।
ਲਾਗੇ ਬੈਠੇ ਲਿਖੀ ਜਾ ਹੋਰ ਵੀਰ ਜੀ ਕਿੱਥੇ ਰਹਿੰਦੇ 29,000 ਕਮਾਈ ਕਰੀ ਜਾ।
ਇਹ ਤਾਂ ਹੀ ਹੌਸਲਾ ਵਧਣਾ, ਕੋਈ ਗੱਲ ਨਹੀਂ, ਅੱਜ ਇੱਕ ਜੁੜੇ ਕੱਲ ਦੋ ਜੁੜਨਗੇ।
ਓ ਉਰੇ ਆ, ਇੱਕ ਜੀਵ ਖਾਵਾ ਬੋਏ। ਮੇਰੇ ਜਾਪਾ ਪੈ ਗਿਆ। ਹੁਣ ਨਾ ਉਹ ਜੀ ਨਾਲ ਗੱਲ ਕਰ ਕੋਈ ਹੁਣ।
ਇਹ ਕੰਮ ਤੇ। ਆਏ ਓਏ, ਹਾਂਜੀ, ਤੇ ਹੁਣ ਲੰਗਰ ਪ੍ਰਸ਼ਾਦਾ ਆ ਗਿਆ ਜੀ, ਹੁਣ ਛਕਦੇ ਆ ਜੀ ਪ੍ਰਸ਼ਾਦਾ।
ਜਾ ਓਏ, ਹੁਣ ਮੇਰੇ 'ਚ ਵੀ ਸਾਹ ਸਾਹ ਆ ਗਿਆ ਜੀ।
ਤੇ ਥੋੜਾ ਜਿਹਾ ਨਾ ਕੰਮ ਖਰਾਬ ਜਿਹਾ ਹੋ ਗਿਆ ਸੀ, ਹੁਣ ਪਰ ਸੈੱਟ ਆ, ਕਿਉਂਕਿ ਫੋਨ ਡਿੱਗ ਪਿਆ ਪਾਣੀ 'ਚ, ਤੇ ਬਾਹਰ ਇਹ ਕੀ ਚੱਲੀ ਜਾਂਦਾ ਵਧੀਆ। ਤੇ ਇੱਧਰ ਆਪਣਾ ਨਹੀਂ ਡਿੱਗ ਗਿਆ, ਨਹੀਂ ਡਿੱਗ ਪਿਆ ਆਪੇ।
ਡਿੱਗਾ ਨਹੀਂ, ਡਿੱਗ ਗਿਆ ਕਿ ਜਾਣ ਕੇ।
ਇੱਧਰ ਪ੍ਰਸ਼ਾਦਾ ਪਾਣੀ ਬਣ ਕੇ ਆ ਗਿਆ ਵਾ, ਨਾਲ ਪ੍ਰਸ਼ਾਦੇ ਗਰਮਾ ਗਰਮ ਤੇ ਛਕਦੇ ਆ।
ਦੋ ਸਬਜ਼ੀਆਂ ਹੈ।
ਆਏ ਓਏ,
ਨਹੀਂ ਨਹੀਂ, ਇੱਕ ਹੀ ਆ।
ਚਾਰ ਨਾਲ।
ਤੂੰ ਤੋਂ ਕਿਹਾ ਭਾਣੇ ਤੂੰ ਤੋਂ ਕਿਹਾ ਮੁੱਕਰੀ ਜਾਂਦਾ ਹੀ ਹੁਣ।
ਕੀ? ਨਾ। ਨਹੀਂ, ਮੈਂ ਨਹੀਂ ਧੋਤੇ।
ਉਹ ਸਬਜ਼ੀ ਸਵਾਦ ਹੀ ਸਵਾਦ ਜੇ।
ਘੱਟੇ ਛੋਲੇ ਉਦਾਂ ਲੱਗੇ ਤੇ ਉੱਤੋਂ ਉਹਨੂੰ ਸਬਜ਼ੀ ਉਦਾਂ ਲੱਗੀ ਆ।
ਧਰ ਲੈਣੇ।
ਆਵੇ ਉਦਾਂ ਲੱਗੀ ਸਬਜ਼ੀ ਫੇਰ ਧੋ ਕੇ ਲਿਆਂਦੀ।
ਤਾਂ ਇਹਨੇ ਮੈਂ ਕਿਆ ਫੜਾਏ ਆ।
ਬਤਾਊਆਂ ਦੀ ਆ।
ਆਲੂ ਬਤਾਊ ਬਣਾਏ ਆ।
ਚਲੋ ਜੀ, ਹੁਣ ਲੰਗਰ ਪ੍ਰਸ਼ਾਦਾ ਛਕਦੇ ਆ ਤੇ ਫੇਰ ਜਿਹੜਾ ਆਪਾਂ ਜਿਹੜੀ ਆ ਸੇਵਾ ਕਰਦੇ ਆ ਅੱਗੇ।
ਬਾਬਿਆਂ ਨੂੰ ਨਾ ਪੁੱਛਣ ਲੱਗ ਪ੍ਰਸ਼ਾਦਾ ਥੋੜਾ ਹੀ ਆਇਆ ਰਹਿਣ ਦੇ ਸੁੱਤੇ ਉਹਨਾਂ ਨੂੰ।
ਲਿਆਉਣੀ ਪੈਣੀ।
ਅਗਲਾ ਪ੍ਰਸ਼ਾਦਾ ਤੂੰ ਸ਼ੂਟਰ ਬਣਿਆ।
ਹਾਂਜੀ, ਤੇ ਹੁਣ ਇੱਥੇ ਜਿਹੜੇ ਅੰਮ੍ਰਿਤ ਭਾਈ ਵੀ ਆ ਚੁੱਕੇ ਨੇ, ਪਰ ਇਹ ਆ ਗਏ ਸਿੱਧਾ ਸੌਂ ਗਏ ਆ। ਸੇਵਾ ਸੂਵਾ ਮੈਨੂੰ ਯਾਦ ਨਹੀਂ ਨਾ ਕਰਨੀ ਅੱਜ। ਪਰ ਇਹ ਮੁੰਡੇ ਨੇ ਇੱਕ ਸੇਵਾ ਕੀਤੀ, ਇਹ ਰਗੜੇ ਦਾ ਸਾਰਾ ਰਸਤ ਲੈ ਕੇ ਆਇਆ ਵਾ। ਇਹ ਸੇਵਾ ਮੁੰਡੇ ਨੇ ਕਰਤੀ ਆ। ਤੇ ਹੁਣ ਉੱਧਰ ਤਿਆਰੀ ਹੋਣ ਲੱਗੀ ਆ ਜੀ ਰਗੜਾ ਲੱਗਣ ਦੀ।
ਉਹ ਕੁੰਡਾ ਕਿੱਥੇ ਆ?
ਤੇ ਫਿਰ ਠੰਡਾ ਹੀ ਦੇਸੀ ਐਨਰਜੀ ਡਰਿੰਕ ਜਿਹੜੀ ਪੰਜਾਬੀਆਂ ਦੀ ਛਕਾਂਗੇ। ਤੇ ਥੋੜ੍ਹੀ ਜਿਹੀ ਮਿੱਟੀ ਦੀ ਢੇਰੀ ਰਹਿ ਗਈ ਆ, ਫਿਰ ਉਹ ਸੁੱਟ ਕੇ ਤੇ ਘਰਾਂ ਨੂੰ ਚਾਲੇ ਪਾ ਦੇਣੇ ਆਪਾਂ। ਤੇ ਬਾਕੀ ਇੱਧਰ ਹੁਣ ਲਗਭਗ ਸਮਾਪਤੀ ਹੋ ਚੱਲੀ ਆ ਤੇ ਹੁਣ ਸ਼ਰਦਾਈ ਬਣਦੀ ਆ ਤੇ ਫਿਰ ਚਲੋ ਸ਼ਰਦਾਈ ਛਕ ਕੇ।
ਆਹ ਸੋਟਾ ਮਿੱਟੀ ਦੀ ਥੋੜੀ ਹੈਗੀ ਆ।
ਹਾਂਜੀ, ਤੇ ਹੁਣ ਜਿਹੜਾ ਹੈ ਕਿ ਆਪਾਂ ਸੇਵਾ ਲਗਭਗ ਕਰ ਲਈ ਆ ਤੇ ਹੁਣ ਇੱਧਰ ਚੱਲਣ ਦਿਆ ਜੀ ਆਪਣੇ ਸ਼ਰਦਾਈ ਬਣਦੀ ਆ ਸੰਗਤਾਂ ਵਾਸਤੇ। ਤੇ ਹੁਣ ਸ਼ਰਦਾਈ ਛਕਾਂਗੇ ਤੇ ਫਿਰ ਜਿਹੜਾ ਘਰ ਨੂੰ ਜਾਣਾ ਆਪਾਂ।
ਬਦਾਮ ਨਹੀਂ ਲੈਂਦੇ?
ਤੇ ਟਾਈਮ ਵੀ 3 ਵੱਜ ਗਏ ਆ। ਬਾਕੀ ਹੁਣ ਸੇਵਾ ਕਰਤੀ ਆਪਾਂ ਜਿੰਨੀ ਹੋ ਸਕਦੀ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ 3-4 ਵਜੇ ਤੱਕ ਕਰੀ ਦੀ ਸੇਵਾ, ਤੋਂ ਬਾਅਦ ਚੱਲ ਜਾਈਦਾ ਵਾ। ਤੇ ਹੁਣ ਸ਼ਰਦਾਈ ਛਕ ਕੇ ਫਿਰ ਘਰਾਂ ਨੂੰ ਆਪਾਂ ਚਾਲੇ ਪਾ ਦਿੰਦੇ। ਹੁਣ ਤੁਹਾਨੂੰ ਦਿਖਾਉਂਦੇ ਜੀ ਸ਼ਰਦਾਈ ਮੇਕਿੰਗ।
ਕੁੰਡਾ ਲਾ ਦੇ, ਦੋ ਘੁੱਟਾਂ ਲੱਗੇ ਹੋਏ ਨਾ।
ਲਓ ਜੀ, ਹੁਣ ਸ਼ਰਦਾਈ ਬਣ ਕੇ ਤਿਆਰ ਆ ਤੇ ਹੁਣ ਛਕਦੇ ਆ। ਤੇ ਮਿੱਟੀ ਦੀ ਢੇਲੀ ਵੀ ਜਿਹੜੀ ਸੁੱਟੀ ਗਈ ਹੈ ਸਾਰੀ। ਤੇ ਹੁਣ ਸ਼ਰਦਾਈ ਛਕ ਕੇ ਤੇ ਚੱਲਦੇ ਆ ਜੀ ਘਰਾਂ ਨੂੰ ਵਾਪਸ। ਠੰਡੀ ਠੰਡੀ ਸ਼ਰਦਾਈ।
ਜੋ ਬਾਬੇ ਅਰਦਾਸ ਕੀਤੀ ਉਹ ਤੇ ਬਣਾਈ ਨਹੀਂ।
ਅੱਗੇ ਕਰ ਲੈ ਵੇ ਉਹ ਗਲਾਸ ਹੁਣ।
ਕੀ ਹੁੰਦੀ?
ਪਤਾ ਬੱਲੇ ਜਿਹੜੀ ਕੁਰਕ ਹੁੰਦੀ ਆ। ਮੈਂ ਕਹਾ ਕੀ ਕਰਨੇ ਓਏ?
ਕਿੱਥੇ ਪਿਆ?
ਤੇ ਹੁਣ ਬੰਬੀ ਦੇ ਨਹਾਉਣ ਦਾ ਵੀ ਪਲਾਨ ਜਿਹਾ ਬਣਦਾ ਫਿਰਦਾ ਏ, ਤੇ ਜੇ ਨਹਾਉਣ ਗਏ ਤੇ ਫਿਰ ਉਹ ਵੀ ਵਲੌਗ ਦੇ ਵਿੱਚ ਵਿਖਾਵਾਂਗੇ।
ਕੋਈ ਪਲਾਨ ਪਲੂਨ ਨਹੀਂ, ਉਹ ਤੇ ਮਿੱਟੀ ਦਾ ਸੁੱਟਣ ਦਾ ਕਰਕੇ ਕਹਿਣ ਨੇ ਤੁਹਾਨੂੰ ਵੀ ਮਿੱਟੀ ਸੁੱਟਣਗੇ ਦੋ ਜਣੇ ਯਾਰ ਲੱਗਣ।
ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ ਅੱਗੇ।